ਧੁੰਦ ਕਾਫੀ ਹੈ, ਲੋਕਾਂ ਦੇ ਵਿੱਚ ਕਾਫੀ ਜਿਹੜਾ ਡਰ ਮਹਿਸੂਸ ਹੋ ਰਿਹਾ ਹੈ, ਤਾਂ ਜੋ ਜੋ ਕੰਮ ਤੇ ਜਾਣਾ ਜਾਂ ਕਿਸੇ ਨੇ ਜਾਂ ਸਕੂਲਾਂ ਦੇ ਵਿੱਚ ਬੱਚੇ ਜਾਂਦੇ ਉਹਨਾਂ ਨੂੰ ਪੇਰੈਂਟਸ ਉਹਨਾਂ ਦੇ ਛੱਡਣ ਜਾਂਦੇ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਚਿੰਤਾ ਹੈ।
ਠੰਡ ਇੰਨੀ ਹੈ ਕਿ ਬੱਚਿਆਂ ਦਾ ਬਹੁਤ ਔਖਾ ਹੈ ਜੀ, ਛੁੱਟੀਆਂ ਵਧਣੀਆਂ ਚਾਹੀਦੀਆਂ ਜੀ। ਲੋਕ ਆਉਂਦੇ ਠੰਡ ਨਾਲ ਹੱਥ ਲੋਕਾਂ ਠਰੇ ਹੁੰਦੇ ਆ, ਪਤਾ ਲੱਗਦਾ ਨਹੀਂ ਕਿ ਤੁਰੇ ਫਿਰਦੇ ਜੀ, ਪਤਾ ਨਹੀਂ ਅਣਜਾਣ ਜੇ ਕੀ ਹੋ ਸਕਦਾ, ਰੱਬ ਨਾ ਕਰੇ ਜੀ ਕੋਈ ਕਿਸੇ ਨੂੰ ਕੋਈ ਘਟਨਾ ਵਾਪਰੇ।
ਠੰਡ ਹੈ ਜਿਹੜੀ ਹੁਣ ਜਿਵੇਂ ਤੁਸੀਂ ਹੁਣ ਲੋਈ ਦੀ ਬੁੱਕਲ ਮਾਰੀ ਹੈ, ਬਹੁਤ ਔਖਾ ਹੈ ਵਹੀਕਲ ਚਲਾਉਣਾ।
ਔਖਾ ਹੈ, ਬਹੁਤ ਔਖਾ ਹੈ, ਬਹੁਤ ਜ਼ਿਆਦਾ ਹੀ ਔਖਾ। ਧੁੰਦ ਪੈਂਦੀ ਹੈ ਜੀ, ਜਿਵੇਂ ਆਹ ਮੀਂਹ ਪੈਂਦਾ ਐ ਕਣੀ ਆਹ ਡਿੱਗਦੀ ਧੁੰਦ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਇਸ ਵਕਤ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਧੁੰਦ ਦਾ ਪੂਰਾ ਕਹਿਰ ਬਣਿਆ ਹੋਇਆ ਹੈ ਤੇ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ ਇਸ ਵਕਤ ਅਸੀਂ ਫਰੀਦਕੋਟ ਦੇ ਬਾਈਪਾਸ ਤੇ ਖੜੇ ਹਾਂ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਰੋਡ ਜਾਂਦਾ ਉਸ ਰੋਡ ਤੇ ਮੌਜੂਦ ਹਾਂ। ਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੋਂ ਵਹੀਕਲ ਲੰਘਦੇ ਨੇ, ਪਰ ਧੁੰਦ ਕਾਫੀ ਜ਼ਿਆਦਾ ਹੈ। ਤਾਂ ਇਸ ਧੁੰਦ ਨੂੰ ਲੈ ਕੇ ਲੋਕ ਕਾਫੀ ਚਿੰਤਤ ਨੇ, ਖਾਸ ਕਰਕੇ ਦਿਹਾੜੀਦਾਰ ਚਿੰਤਤ ਨੇ, ਸਕੂਲਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਜਾਂਦੇ ਨੇ ਉਹਨਾਂ ਦੇ ਮਾਪੇ ਚਿੰਤਤ ਨੇ, ਕਿਉਂਕਿ ਇਸ ਧੁੰਦ ਦੇ ਨਾਲ ਕਾਫੀ ਵੱਡੇ ਹਾਦਸੇ ਵੀ ਜਿਹੜੇ ਵਾਪਰਦੇ ਹੋਏ ਸਾਹਮਣੇ ਆਉਂਦੇ ਨੇ। ਤਾਂ ਉਸ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਲੋਕ ਨੇ, ਕਿਉਂਕਿ ਲਗਾਤਾਰ ਜਿਹੜੀ ਧੁੰਦ ਪੈ ਰਹੀ ਹੈ। ਤਾਂ ਮੌਸਮ ਵਿਭਾਗ ਦੀ ਗੱਲ ਕਰੀਏ, ਮੌਸਮ ਵਿਭਾਗ ਦਾ ਵੀ ਕਹਿਣਾ ਹੈ ਕਿ ਧੁੰਦ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਇਹ ਹਫ਼ਤੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਧੁੰਦ ਵਧੇਗੀ। ਤਾਂ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਚਿੰਤਾ ਹੈ, ਕਿਉਂਕਿ ਜਿਹੜੇ ਲੋਕਾਂ ਦੇ ਬੱਚੇ ਨੇ ਸਕੂਲਾਂ ਦੇ ਵਿੱਚ ਜਾਂਦੇ ਨੇ, ਤਾਂ ਉਸ ਨੂੰ ਲੈ ਕੇ ਕਾਫੀ ਲੋਕ ਚਿੰਤਤ ਨੇ, ਕਿਉਂਕਿ ਜਿਹੜੇ ਵੱਡੇ ਹਾਦਸੇ ਵਾਪਰਦੇ ਨੇ ਇਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਜੇਕਰ ਛੁੱਟੀਆਂ ਹੋਣ ਤਾਂ ਸਾਡਾ ਬਚਾਅ ਹੋ ਸਕੇ। ਕੀ ਕਹਿਣਾ ਚਾਹੋਗੇ, ਕਿਉਂਕਿ ਧੁੰਦ ਕਾਫੀ ਹੈ, ਲੋਕਾਂ ਦੇ ਵਿੱਚ ਕਾਫੀ ਜਿਹੜਾ ਡਰ ਮਹਿਸੂਸ ਹੋ ਰਿਹਾ ਹੈ, ਤਾਂ ਜੋ ਜੋ ਕੰਮ ਤੇ ਜਾਣਾ ਜਾਂ ਕਿਸੇ ਨੇ ਜਾਂ ਸਕੂਲਾਂ ਦੇ ਵਿੱਚ ਬੱਚੇ ਜਾਂਦੇ ਉਹਨਾਂ ਨੂੰ ਪੇਰੈਂਟਸ ਉਹਨਾਂ ਦੇ ਛੱਡਣ ਜਾਂਦੇ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਚਿੰਤਾ ਹੈ।
ਬਹੁਤ ਔਖਾ ਹੈ ਜੀ। ਦੇਖੋ ਜੀ, ਆਪਾਂ ਤਾਂ ਔਖਾ ਸੌਖਾ ਟਾਈਮ ਪਾਸ ਕਰੀ ਜਾਂਦੇ ਹਾਂ, ਬੱਚਿਆਂ ਦਾ ਬਹੁਤ ਔਖਾ ਜੀ। ਸਕੂਲ ਜਾਣਾ, ਧੁੰਦ ਵੀ ਹੋ ਰਹੀ ਹੈ, ਆਟੋ ਵਾਲੇ ਵੀ ਚਲੋ ਲੈ ਕੇ ਜਾਂਦੇ ਆ, ਰਸ਼ ਇੰਨਾ ਹੁੰਦਾ, ਭੀੜ ਭੜੱਕਾ ਬਹੁਤ ਜ਼ਿਆਦਾ ਹੈ ਜੀ ਇਹਨਾਂ ਦਾ, ਅਤੇ ਠੰਡ ਇੰਨੀ ਹੈ ਕਿ ਬੱਚਿਆਂ ਦਾ ਬਹੁਤ ਔਖਾ ਹੈ ਜੀ, ਛੁੱਟੀਆਂ ਵਧਣੀਆਂ ਚਾਹੀਦੀਆਂ ਜੀ।
ਜਿਵੇਂ ਹੁਣ ਤੁਸੀਂ ਐ ਲਗਾਤਾਰ ਸੜਕਾਂ ਤੇ ਜਾਂਦੇ ਆ, ਤੁਹਾਨੂੰ ਵੀ ਡਰ ਰਹਿੰਦਾ ਹੋਣਾ ਵੀ ਕਿਤੇ ਨਾ ਕਿਤੇ ਕੋਈ ਹਾਦਸਾ ਨਾ ਵਾਪਰੇ।
ਬਿਲਕੁਲ ਜੀ ਬਿਲਕੁਲ, ਲੋਕ ਆਉਂਦੇ ਠੰਡ ਨਾਲ ਹੱਥ ਲੋਕਾਂ ਠਰੇ ਹੁੰਦੇ ਆ, ਪਤਾ ਲੱਗਦਾ ਨਹੀਂ ਕਿ ਤੁਰੇ ਫਿਰਦੇ ਜੀ, ਪਤਾ ਨਹੀਂ ਅਣਜਾਣ ਜੇ ਕੀ ਹੋ ਸਕਦਾ, ਰੱਬ ਨਾ ਕਰੇ ਜੀ ਕੋਈ ਕਿਸੇ ਨੂੰ ਕੋਈ ਘਟਨਾ ਵਾਪਰੇ। ਇਸ ਗੁਜ਼ਾਰਿਸ਼ ਇਹੀ ਹੈ ਜੀ, ਛੁੱਟੀਆਂ ਬੱਚੇ ਵੱਧ ਜਾਣ, ਆਪਾਂ ਔਖੇ ਸੌਖੇ ਟਾਈਮ ਪਾਸ ਤਾਂ ਕਰ ਲਾਂਗੇ ਜੀ ਆਪਦਾ, ਠੀਕ ਹੈ ਜੀ।
ਤਾਂ ਸੁਣਿਆ ਤੁਸੀਂ ਕਿ ਜਿਹੜਾ ਧੁੰਦ ਨੂੰ ਲੈ ਕੇ ਕਾਫੀ ਲੋਕਾਂ ਦੇ ਵਿੱਚ ਸਹਿਮ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਛੁੱਟੀਆਂ ਜ਼ਰੂਰ ਹੋਣੀਆਂ ਚਾਹੀਦੀਆਂ। ਆਹ ਦੇਖ ਸਕਦੇ ਆ ਤਸਵੀਰਾਂ ਤੁਸੀਂ, ਜਿਹੜਾ ਸੜਕਾਂ ਤੇ ਬਹੁਤ ਔਖਾ ਲੋਕਾਂ ਨੂੰ ਜਿਹੜਾ ਤੁਰਨਾ ਹੋ ਰਿਹਾ, ਕਿਉਂਕਿ ਜਿਹੜੀ ਇਸ ਧੁੰਦ ਦੇ ਨਾਲ, ਠੰਡ ਦੇ ਨਾਲ ਲੋਕ ਕਾਫੀ ਚਿੰਤਤ ਨੇ। ਗੱਲਬਾਤ ਕਰਦੇ ਆ ਵਹੀਕਲਾਂ ਦੇ ਨਾਲ। ਕੀ ਨਾਮ ਹੈ ਜੀ?
ਜਗਜੀਤ ਸਿੰਘ।
ਕਿਵੇਂ ਲੱਗਦਾ ਜੀ ਜਿਹੜੀ ਧੁੰਦ ਤੇ ਠੰਡ ਹੈ ਜਿਹੜੀ ਹੁਣ ਜਿਵੇਂ ਤੁਸੀਂ ਹੁਣ ਲੋਈ ਦੀ ਬੁੱਕਲ ਮਾਰੀ ਹੈ, ਬਹੁਤ ਔਖਾ ਹੈ ਵਹੀਕਲ ਚਲਾਉਣਾ?
ਔਖਾ ਹੈ, ਔਖਾ ਹੈ, ਬਹੁਤ ਔਖਾ ਹੈ, ਬਹੁਤ ਜ਼ਿਆਦਾ ਹੀ ਔਖਾ। ਧੁੰਦ ਪੈਂਦੀ ਹੈ ਜੀ, ਜਿਵੇਂ ਆਹ ਮੀਂਹ ਪੈਂਦਾ ਹੈ ਕਣੀ ਆਹ ਦਿਖਦੀ ਧੁੰਦ ਜੀ।
ਕਿੱਥੋਂ ਆਏ ਆ, ਕਿੱਥੇ ਚੱਲੇ ਆ?
ਟਹਿਣੇ ਤੋਂ ਆਇਆ ਜੀ, ਇੱਥੇ ਕੰਮ ਤੇ ਚੱਲਿਆ ਜੀ।
ਕਿਉਂ ਹੁਣ ਜਿਵੇਂ ਸਕੂਲੀ ਬੱਚੇ ਆ, ਉਹਨਾਂ ਨੂੰ ਮਾਪਿਆਂ ਨੂੰ ਛੱਡਣਾ ਜਾਣਾ ਪੈਂਦਾ ਜਾਂ ਵੈਨਾਂ ਤੇ ਜਾਂਦਾ, ਉਹਨਾਂ ਨੂੰ ਬਹੁਤ ਔਖਾ ਹੈ।
ਉੱਥੇ ਕੰਮ ਕਰਦੀਆਂ, ਇਹਨਾਂ ਨੂੰ ਛੱਡਣ ਜਾਣਾ ਪੈਂਦਾ ਜੀ, ਬਹੁਤ ਔਖਾ ਹੈ।
ਬਹੁਤ ਔਖਾ ਹੈ। ਸਰਕਾਰਾਂ ਨੂੰ ਚਾਹੀਦਾ ਸਕੂਲਾਂ ਦੇ ਵਿੱਚ ਛੁੱਟੀਆਂ ਹੋਣੀਆਂ ਚਾਹੀਦੀਆਂ।
ਛੁੱਟੀਆਂ ਹੋਣੀਆਂ ਚਾਹੀਦੀਆਂ ਬਿਲਕੁਲ ਜੀ। ਬੱਚੇ ਜੇ ਸਕੂਲ 'ਚ ਨਾ ਜਾਣ ਤੇ ਉਹ ਧੁੰਦ 'ਚ ਐਕਸੀਡੈਂਟ ਬਹੁਤ ਹੁੰਦੇ ਆ ਜੀ। ਹਾਂਜੀ।
ਤਾਂ ਲੋਕਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਸਕੂਲਾਂ ਦੇ ਵਿੱਚ ਲਗਾਤਾਰ ਜਿਹੜੇ ਸਕੂਲ ਲੱਗਦੇ ਨੇ, ਤਾਂ ਲਗਾਤਾਰ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਜਾਂਦੇ ਨੇ ਜਾਂ ਵੈਨਾਂ ਜਾਂਦੀਆਂ ਨੇ ਜਾਂ ਉਹਨਾਂ ਦੇ ਮਾਪੇ ਉਹਨਾਂ ਨੂੰ ਛੱਡਣ ਜਾਂਦੇ ਨੇ, ਉਹਨਾਂ ਨੂੰ ਕਾਫੀ ਚਿੰਤਾ ਹੈ। ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜੇਕਰ ਸਰਕਾਰ ਫੈਸਲਾ ਲਵੇ, ਛੁੱਟੀਆਂ ਕਰ ਸਕਦੀ ਹੈ, ਤਾਂ ਜੋ ਉਹਨਾਂ ਦਾ ਜਿਹੜਾ ਨੁਕਸਾਨ ਨਾ ਹੋਵੇ, ਕਿਉਂਕਿ ਜਿਹੜਾ ਲਗਾਤਾਰ ਹਾਦਸੇ ਜਿਹੜੇ ਇਸ ਧੁੰਦ ਦੇ ਕਾਰਨ ਵਾਪਰਦੇ ਨਜ਼ਰ ਆ ਰਹੇ ਨੇ। ਜਾਂ ਜਿਹੜੇ ਆਟੋ ਚਾਲਕ ਨੇ ਜਾਂ ਹੋਰ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਛੁੱਟੀਆਂ ਜਿਹੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੰਘਣੀ ਧੁੰਦ ਦੇ ਕਾਰਨ ਜਿਹੜੀਆਂ ਜਿੰਨੇ ਵਹੀਕਲ ਜਾ ਰਹੇ ਨੇ ਉਹਨਾਂ ਦੀਆਂ ਲਾਈਟਾਂ ਜਗਦੀਆਂ ਨੇ, ਚਿੰਤਾ ਜ਼ਰੂਰ ਲੋਕਾਂ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਦੇਖਦੇ ਆ ਹੁਣ ਸਰਕਾਰ ਕੀ ਫੈਸਲਾ ਲੈਂਦੀ ਹੈ, ਤਾਂ ਜੋ ਜਿਹੜੇ ਬੱਚੇ ਆ ਸਕੂਲਾਂ ਦੇ ਵਿੱਚ ਜਾਂਦੇ ਆ, ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਕਾਫੀ ਚਿੰਤਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਜਿਵੇਂ ਹੁਣ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਜਿਵੇਂ ਹੁਣ 5 ਤੋਂ 7 ਦਿਨ ਦਾ ਜਿਹੜਾ ਸਮਾਂ ਹੋਰ ਦੱਸਿਆ ਜਾ ਰਿਹਾ ਹੈ ਕਿ ਧੁੰਦ ਵਧੇਗੀ। ਤਾਂ ਦੇਖਦੇ ਆ ਹੁਣ ਸਰਕਾਰ ਦਾ ਕੀ ਫੈਸਲਾ ਆਉਂਦਾ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।